ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਪਿੰਡ ਰੌਂਤਾ ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਮਿਤੀ 11 ਤੋਂ ਲੈ ਕੇ ਮਿਤੀ 29 ਤੱਕ ਚਾਹ ਦੇ ਲੰਗਰ ਤੇ ਪ੍ਰਸ਼ਾਦੇ ਦਾ ਲੰਗਰ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਅਨੰਦਪੁਰ ਸਾਹਿਬ ਦੇ ਸ਼ਹੀਦ ਸਿੰਘਾਂ ਦੇ, ਚਮਕੌਰ ਸਾਹਿਬ ਦੇ ਸ਼ਹੀਦਾਂ ਦੇ ਤੇ ਫਤਿਹਗੜ੍ਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਜੀ। ਸ਼ਹੀਦਾਂ ਦੀ ਯਾਦ 'ਚ ਲੈ ਕੇ ਬਹੁਤ ਉਤਸ਼ਾਹ ਆ, ਨੌਜਵਾਨਾਂ 'ਚ ਬੜਾ ਉਤਸ਼ਾਹ ਜੀ। ਸੰਗਤ ਜਿਹੜੀ ਬਾਹਰੋਂ ਆਉਂਦੀ, ਉਹਨਾਂ ਦੇ ਵਿੱਚ ਵੀ ਬੜਾ ਉਤਸ਼ਾਹ ਤੇ ਨਾਲ ਉਹ ਵੀ ਰੁਕ ਕੇ ਚਾਹ ਪਾਣੀ ਲੰਗਰ ਪ੍ਰਸ਼ਾਦਾ ਛਕ ਕੇ ਜਾਂਦੇ ਆ ਜੀ। ਨੌਜਵਾਨ ਜਿਹੜੇ ਆ ਉਹ ਰਲ ਮਿਲ ਕੇ ਪਿੰਡਾਂ ਦੇ ਨੌਜਵਾਨ ਵੀ ਆਣ ਕੇ ਜਿਹੜੇ ਇੱਥੇ ਸੇਵਾ ਕਰਕੇ ਜਾਂਦੇ ਆ ਜੀ।
ਠੀਕ ਹੈ ਜੀ। ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ ਜੀ, ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਉਲਝ ਗਏ?
ਇਹ ਤਾਂ ਹੈਗਾ ਜੀ, ਸਾਡੇ ਵੱਲੋਂ ਤੇ ਵੀ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਜਿਹੜੇ ਆ ਬੱਚਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਨ, ਸਿੱਖੀ ਨਾਲ ਜੋੜਨ। ਬੱਚਿਆਂ ਨੂੰ ਇਹ ਆ ਵੀ ਬੱਚੇ ਜਿੰਨੇ ਵੀ ਆ ਨਸ਼ਿਆਂ ਤੋਂ ਬਾਹਰ ਜਾ ਕੇ ਜਿੰਨਾ ਵੀ ਹੈਗਾ, ਇਹ ਆਪਾਂ ਨੂੰ ਸਿੱਖੀ ਇਤਿਹਾਸ ਦੇ ਨਾਲ, ਸਿੱਖੀ ਨਾਲ ਜੁੜਨਾ ਚਾਹੀਦਾ। ਜਿਹੜੇ ਆ ਉਹ ਸਾਰੇ ਪਿੰਡ ਵੱਲੋਂ ਇਕੱਠਾ ਹੀ ਚੱਲਦਾ ਜੀ।
ਠੀਕ ਹੈ ਜੀ। ਕੱਲ੍ਹ
ਕੱਲ੍ਹ ਲਾਸਟ ਦਿਨ ਹੈ ਜੀ।
ਕੱਲ੍ਹ ਵੀ ਜੀ ਆਪਣੇ ਚਾਹ ਦੇ ਨਾਲ
ਚਾਹ ਦੇ ਨਾਲ ਇਹ ਜੀ, ਚਾਹ ਦੇ ਨਾਲ ਲੰਗਰ, ਦਾਲ ਫੁਲਕਾ ਚੱਲਦਾ ਜੀ। ਇਹ ਕੱਲ੍ਹ ਸ਼ਾਮ ਤੱਕ ਚੱਲੂਗਾ ਜੀ।
ਠੀਕ ਹੈ।
ਹਾਂਜੀ।
ਸ਼ਹੀਦੀ ਸਮਾਗਮ ਛੋਟੇ ਸਾਹਿਬਜ਼ਾਦਿਆਂ ਦਾ ਪਿੰਡ ਰੌਂਤ ਸ਼ਾਹਕੋਟ ਵਿਖੇ ਕਰਵਾਇਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਰੱਖਾ ਹੀ ਭਰੋਸਾ ਤੇਰਾ ਤਾਂ ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਮਾਣ, ਰੱਖਿਓ ਨਿਮਾਣਿਆਂ ਦਾ ਮਾਣ। ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਸਾਰਾ ਜੱਗ ਸ਼ਾਹ। ਬਈ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ ਜੀ, ਰੱਖਿਓ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਇੰਨੇ ਦਿਨ ਹੋ ਗਏ ਚੱਪਲ ਨਹੀਂ ਪਾਈ, ਹੁਣੀ ਪਾਈ।
ਵਾਰੇ ਜਿਹਨੇ ਲੜਨਾ ਸਿਖਾਇਆ ਜਿਹਨੇ।
ਓਕੇ ਜੀ।